ਜਿਹੜਾ ਲਾ ਕੇ ਤੋਂ ਕੀ ਗਾਣਾ ਸੀ ਯਾਰ, ਲਾ ਕੇ ਦੋ ਪੈਗ, ਹਾਂ ਦੱਸੀ, ਹਾਂ ਲਾ ਕੇ ਦੋ ਪੈਗ ਬੱਲੀਏ।
ਲਾ ਕੇ ਦੋ ਪੈਗ ਬੱਲੀਏ, ਲਾ ਕੇ ਦੋ ਪੈਗ ਬੱਲੀਏ,
ਭਗਵੰਤ ਮਾਨ ਨੂੰ ਇੱਕ ਸ਼ੌਂਕ ਹੈ, ਵੱਡਾ ਸ਼ੌਂਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ ਤਿੰਨ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਟਾਪ ਗੇਅਰ ਤੇ ਚੱਲਦਾ ਗੱਡੀ, ਇਹ ਵੀ ਸਿਰ ਅੜਾਉਣ ਨੂੰ ਮਿੰਟ ਹੀ ਲਾਉਂਦਾ। ਉਦੋਂ ਸਰਕਾਰ ਆਪਣੀ ਸੀ, ਜਦੋਂ ਰੋਜ਼ ਉਲਝਦਾ ਸੀ, ਕਦੇ ਇੱਧਰ ਧਰਨਾ ਕਦੇ ਉੱਧਰ ਧਰਨਾ। ਹੁਣ ਅਗਲਾ ਧਰਨਾ ਤੇਰਾ ਪ੍ਰਧਾਨ ਮੰਤਰੀ ਦੇ ਹਿੱਕ ਤੇ ਲਵਾਉਣਾ ਔਰ ਪੰਜਾਬ ਖਾਤਰ ਲਵਾਉਣਾ। ਲੋਕਾਂ ਨੂੰ ਪਤਾ ਲੱਗੇ ਬਾਰਡਰ ਵਾਲਿਆਂ ਨੂੰ ਕਿ ਇੱਥੋਂ ਬੁਲੰਦ ਆਵਾਜ਼ ਗਈ ਹੈ। ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਅਨਿਲ ਜੋਸ਼ੀ ਜੀ ਨੇ ਇਸ ਇਲਾਕੇ ਦੀ ਸੇਵਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਰਲ ਕੇ ਬਹੁਤ ਵੱਡੇ ਪੱਧਰ ਤੇ ਕੀਤੀ ਆ। ਇਸ ਲਈ ਮੈਂ ਅਖੀਰਲੀ ਗੱਲ ਕਹਿ ਕੇ ਬੈਠਣ ਲੱਗਿਆ। ਵੇ ਆਪਣਾ ਚਾਚਾ ਜੀ ਇੱਧਰ ਸੁਣ ਲਓ, ਏ ਚਾਚਾ ਆ ਤੁਹਾਡੀ ਗੱਲ ਹੀ ਕਰਨ ਲੱਗਿਆ। ਇੱਕ ਚਾਚਾ ਜੀ ਦੇ ਹਾਣ ਦਾ ਹੀ ਬੰਦਾ, ਉਹਦੇ ਚਾਚਾ ਜੀ ਤੋਂ ਵੀ ਫੁੱਟ ਛੋਟਾ ਹੀ ਹੋਣਾ, ਦਿੱਲੀੋਂ ਹੁਣ ਜੇਲ੍ਹ 'ਚ ਦਿੱਤਾ, ਜਿਹਦਾ ਤੁਸੀਂ ਆਰਡਰ ਵੇਖਦੇ ਸੀ ਕੇਜਰੀਵਾਲ ਕੀ ਆਇਆ ਕਿ ਨਹੀਂ ਆਇਆ। ਵੇਖੋ ਉਹ ਆਇਆ ਇੱਥੇ, ਕਮਾਲ ਹੋ ਗਈ। ਖੁਦ ਮੁਖਤਿਆਰੀ ਦੀ ਗੱਲ ਕਰਨ ਵਾਲੇ ਪੰਜਾਬ ਦੇ ਲੋਕ, ਨੱਬੇ ਨੱਬੇ ਪਰਸੈਂਟ ਕੁਰਬਾਨੀ ਦੇਣ ਵਾਲੇ ਪੰਜਾਬ ਦੇ ਲੋਕ, ਦੇਸ਼ ਨੂੰ ਅੰਨ ਦੇਣ ਵਾਲੇ ਪੰਜਾਬ ਦੇ ਲੋਕ ਨੂੰ ਗਰੰਟੀ ਉਹ ਦੇਵੇ। ਗਰੰਟੀ ਦੇਣ ਵਾਲਾ ਜੇਲ੍ਹ 'ਚ ਦਿੱਤਾ। ਉਹਦੀ ਗਰੰਟੀ ਸੀ ਕਿ ਪਾ ਦਿਓ ਵੋਟ ਝਾੜੂ ਨੂੰ, ਪੱਚੀ ਸੌ ਪੱਚੀ ਸੌ ਪੈਨਸ਼ਨ ਮਿਲੂ। ਦੱਸੋ ਮਿਲ ਗਈ ਜੀ? ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲੂ, ਮਿਲ ਗਈ ਜੀ। ਜਿਹੜੇ ਕਹਿੰਦੇ ਸੀ ਅਸੀਂ ਸਕੂਲ ਬਣਾ ਦਿਆਂਗੇ, ਕਾਲਜ ਬਣਾ ਦਿਆਂਗੇ, ਹਸਪਤਾਲ ਬਣਾ ਦਿਆਂਗੇ, ਬਣ ਗਏ ਜੀ? ਬਣੇ ਕਿ ਨਹੀਂ ਬਣੇ? ਹਾਂ ਇਹ ਜ਼ਰੂਰ ਹੈ, ਭਗਵੰਤ ਮਾਨ ਨੂੰ ਇੱਕ ਸ਼ੌਂਕ ਹੈ, ਵੱਡਾ ਸ਼ੌਂਕ ਹੈ ਪੈਗ ਲਾਉਣ ਦਾ। ਸਕੂਲ ਤਾਂ ਖੋਲੇ ਨਹੀਂ, ਕਾਲਜ ਖੋਲੇ ਨਹੀਂ, ਹਸਪਤਾਲ ਖੋਲੇ ਨਹੀਂ, ਮਗਰ ਤਿੰਨ ਹਜ਼ਾਰ ਨਵਾਂ ਸ਼ਰਾਬ ਦਾ ਠੇਕਾ ਖੋਲਤਾ। ਸ਼ਰਾਬ ਦੀ ਵਿਕਰੀ ਭਗਵੰਤ ਮਾਨ ਨੇ ਵਧਾਤੀ। ਜਿਹੜਾ ਲਾ ਕੇ ਤੋਂ ਕੀ ਗਾਣਾ ਸੀ ਯਾਰ, ਲਾ ਕੇ ਦੋ ਪੈਗ, ਹਾਂ ਦੱਸੀ, ਹਾਂ ਲਾ ਕੇ ਦੋ ਪੈਗ ਬੱਲੀਏ, ਤੇ ਲਾ ਕੇ ਪੈਗ ਬੱਲੀਏ ਤੇ ਦੇਖੋ ਪੰਜਾਬ ਦਾ ਕੀ ਬਣਨਾ।
ਲਾ ਕੇ ਦੋ ਪੈਗ ਬੱਲੀਏ, ਲਾ ਕੇ ਦੋ ਪੈਗ ਬੱਲੀਏ।
ਬਚ ਜਾਓ ਇਹ ਕੋਲੋਂ ਕੋਲੋਂ ਜਿਨ੍ਹਾਂ ਨੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਗੱਲ ਕਰਕੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਇਹ ਅਹਿਸਾਸ ਨਾਲ।